ਅਰਬ ਦੇਸ਼ ਦੇ ਵਿੱਚ ਨਾ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮੱਕੇ ਅਤੇ ਮਦੀਨੇ ਦੀ ਯਾਤਰਾ ਗਏ ਤੇ ਸੰਸਾਰ ਨੂੰ ਤਾਰਦੇ ਤਾਰਦੇ ਮਹਾਰਾਜ ਮਦੀਨੇ ਪਹੁੰਚੇ, ਤਾਂ ਮਦੀਨੇ ਦਾ ਜੋ ਸ਼ਾਸਕ ਸੀ, ਜੋ ਰਾਜਾ ਸੀ, ਉਹ ਸੀ ਮੁਹੰਮਦ ਕੌਰੂ, ਕੌਰੂ ਰਾਜਾ, ਕੌਰੂ ਬਾਦਸ਼ਾਹ। ਤੇ ਉੱਥੇ ਦੀ ਸੰਗਤ ਕਾਫੀ ਪ੍ਰਵਚਨ ਸੁਣਨ ਲੱਗ ਗਈ ਸੀ, ਹੁਣ ਇਕੱਠ ਹੋਣ ਲੱਗ ਗਿਆ ਸੀਗਾ। ਤੇ ਮੁਹੰਮਦ ਕੌਰੂ ਦੇ ਕੰਨ ਵਿੱਚ ਇਹ ਗੱਲ ਪਈ, ਮਤਲਬ ਉਹ ਖਬਰ ਆਈ ਕਿ ਇੱਕ ਪੀਰ ਆਏ ਨੇ ਭਾਰਤ ਤੋਂ ਤੇ ਉਹ ਇਲਾਹੀ ਅੱਲਾਹ ਤਾਲਾ ਦੀਆਂ ਗੱਲਾਂ ਕਰਦੇ ਨੇ ਤੇ ਬਹੁਤ ਕੀ ਕਹਿੰਦੇ ਆ ਰੱਬੀ ਰੂਹ ਨੇ। ਤੇ ਕੌਰੂ ਕਹਿਣ ਲੱਗਿਆ ਵੀ ਜੇ ਉਹਨਾਂ ਨੇ ਬਾਹਲੀ ਜ਼ਿਆਦਾ ਹਨਾ ਉਪਦੇਸ਼ ਦਿੱਤੇ ਇੱਥੇ ਮੇਰੇ ਲੋਕਾਂ ਨੂੰ, ਉਹ ਤਾਂ ਸਿਆਣੇ ਹੋ ਜਾਣਗੇ, ਉਹ ਤਾਂ ਰੱਬ ਨਾਲ ਜੁੜ ਜਾਣਗੇ, ਏਦਾਂ ਤਾਂ ਮੇਰੀ ਦੌਲਤ ਦਾ ਘਾਟਾ ਹੋ ਜੂ। ਉਹ ਏਦਾਂ ਹੋ ਜਾਣਗੇ ਕਿ ਉਹਨਾਂ ਨੂੰ ਪਤਾ ਲੱਗਣ ਲੱਗ ਜੂ ਮੈਂ ਤਾਂ ਜਿਹੜੀ ਦੌਲਤ ਇਕੱਠੀ ਕਰਦਾ ਲੋਕਾਂ ਨੂੰ ਮੂਰਖ ਬਣਾ ਕੇ, ਜਿਹੜੀਆਂ ਮੈਂ ਕਬਰਾਂ ਪਟਾ ਲਈਆਂ, ਕਬਰਾਂ ਪਟਾ ਕੇ ਮੁਰਦਿਆਂ ਦੇ ਮੂੰਹ ਚੋਂ ਵੀ ਸਿੱਕੇ ਕਢਾ ਲਏ। ਮੈਂ 40 ਫੁੱਟ ਉੱਚੀ ਜਿਹੜੀ ਅਲਮਾਰੀ ਬਣਾਈ ਹੋਈ ਆ ਇਹਦੀ ਨਾ, ਇਹਦੇ ਮਹਿਲ 'ਚ 40 ਫੁੱਟ ਉੱਚੀ ਅਲਮਾਰੀ ਸੀ। ਅਲਮਾਰੀ ਦੇ ਵਿੱਚੋਂ ਸਾਰਾ ਹੀ ਇਹਨਾਂ ਲੋਕਾਂ ਤੋਂ ਜ਼ਬਤ ਕੀਤਾ ਹੋਇਆ ਉਹ ਸੋਨਾ ਚਾਂਦੀ ਧਨ ਦੌਲਤ ਰੱਖਿਆ ਹੋਇਆ ਸੀ। ਕਿ ਇਹਦਾ ਮੰਨਣਾ ਸੀ ਵੀ ਜਦੋਂ ਜਿਹੜਾ ਮੇਰਾ ਪਿਤਾ ਸੀ ਉਹਨਾਂ ਨੇ ਕੀ ਕਹਿੰਦੇ 30-32 ਫੁੱਟ ਤੱਕ ਇਹ ਅਲਮਾਰੀ ਨੂੰ ਬਣਾਇਆ ਸੀ, ਹੁਣ ਮੈਂ 40-45 ਫੁੱਟ ਕਰਤੀ। ਤੇ ਹੁਣ ਇਹ ਆਇਆ, ਕਹਿੰਦਾ ਵੀ ਮੈਂ ਐਂ ਕਰਦਾ, ਇਹਨਾਂ ਨੂੰ ਨਾ ਬੁਲਾ ਕੇ, ਇਹ ਪੀਰ ਨੂੰ ਬੁਲਾ ਕੇ ਕਹਿੰਦਾ ਮੈਂ ਕੋਈ ਇਹੋ ਜਿਹਾ ਸਵਾਲ ਪੁੱਛਦਾ ਪੁੱਠਾ ਸਿੱਧਾ ਜਿਹਾ, ਮੈਂ ਆਪਣੀ ਉਹਦੇ ਵਿੱਚ ਕੀ ਕਹਿੰਦੇ ਆ ਪਜ਼ਲ ਕਰਕੇ ਉਸ ਤੋਂ ਬਾਅਦ ਮੈਂ ਕਹਿੰਦਾ ਕੋਈ ਸਜ਼ਾ ਸੁਣਾ ਦੂੰਗਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪਹੁੰਚੇ ਇਹਦੇ ਮਹਿਲ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ ਇਹ ਵੀ ਆਹ ਦੇਖੋ ਮਹਾਰਾਜ, ਕੱਪੜਾ ਚੱਕਿਆ ਇਹਨੇ, ਆਪਣੇ ਸੈਨਿਕਾਂ ਨੂੰ ਇਸ਼ਾਰਾ ਕੀਤਾ, ਉਹਨਾਂ ਨੇ ਏਦਾਂ ਕੱਪੜਾ ਖਿੱਚਤਾ। ਇਹ ਸੀ ਵੀ ਮੈਂ ਸੋਭਾ ਦਿਖਾਊਂਗਾ ਆਪਣੀ, ਵੀ ਜਦੋਂ ਡਰ ਜਾਣਗੇ ਵੀ ਮੈਂ ਇੰਨੇ ਲੋਕਾਂ ਦੀਆਂ ਕਬਰਾਂ ਪੁੱਟ ਪੁੱਟ ਕੇ ਮੈਂ ਹਨਾ ਇੰਨੀ ਧਨ ਦੌਲਤ ਇਕੱਠੀ ਕੀਤੀ ਆ, ਵੀ ਮੈਂ ਇੱਥੇ ਤਾਂ ਮੈਂ ਵੀ ਮਾਰਿਆ ਜਾਊ। ਉਹਦੇ ਮਨ 'ਚ ਇਹ ਸੀ ਵੀ ਗੁਰੂ ਨਾਨਕ ਏਦਾਂ ਕਹਿਣਗੇ ਨਾਲੇ ਬਾਲਾ ਮਸਤਾਨਾ। ਇਹਨੇ ਨਾ ਏਦਾਂ ਜਦੋਂ ਕੱਪੜਾ ਖਿਚਾਇਆ ਤਾਂ 40 ਫੁੱਟ ਉੱਚੀ, 40 ਫੁੱਟ ਦੇਖ ਲਓ ਕਿੰਨਾ ਹੁੰਦਾ। ਅੱਵਲ ਆਪਣੇ ਘਰਾਂ ਦੀਆਂ ਦੀਵਾਰਾਂ ਜਿਹੜੀਆਂ ਹੁੰਦੀਆਂ ਨੇ 10 ਤੋਂ 12-13 ਫੁੱਟ ਹੁੰਦੀਆਂ ਨੇ, ਔਰ 4 ਮੰਜ਼ਲੀ ਘਰ ਲਾ ਲਓ, ਇੰਨੀ ਉੱਚੀ 40 ਫੁੱਟ ਉੱਚੀ ਹੈ ਨਾ ਉਹ ਅਲਮਾਰੀ ਤਿਜੋਰੀ ਜਿਹੜੀ ਬਣਾਈ ਹੋਈ ਸੀ, ਬਹੁਤ ਹੀ ਜ਼ਿਆਦਾ ਵੱਡੀ ਸੀ ਉਹ। ਤੇ ਕਹਿਣ ਲੱਗਾ ਦੇਖੋ, ਕਹਿੰਦਾ ਵੀ ਮੇਰਾ ਖੌਫ ਕਿੰਨਾ ਮੇਰੇ ਇਲਾਕੇ 'ਚ, ਤੁਸੀਂ ਉਪਦੇਸ਼ ਦੇਣ ਲੱਗ ਗਏ ਹੋ ਮਹਾਰਾਜ, ਵੀ ਇਹ ਗੱਲ ਇੱਥੇ ਜੱਚਦੀ ਜੀ ਨਹੀਂ, ਵੀ ਤੁਸੀਂ ਹੁਣ ਜਾਂ ਤਾਂ ਤੁਸੀਂ ਆਪਣਾ ਮਨ ਬਦਲ ਲਓ ਵੀ ਤੁਸੀਂ ਹਨਾ ਇੱਥੋਂ ਤੁਸੀਂ ਅੱਗੇ ਕਿਤੇ ਜਾਂ ਤੁਸੀਂ ਜਿੱਥੋਂ ਆਏ ਹੋ ਉੱਥੇ ਪਰਤ ਜਾਓ, ਵੀ ਜਾਂ ਤੁਸੀਂ ਹੁਣ ਇੱਥੇ ਤੁਸੀਂ ਦੇਖ ਲਓ ਵੀ ਮੈਂ ਕੀ ਕਰ ਸਕਦਾ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਕੀ ਦਿਖਾਉਣ ਲਿਆਇਆ ਸਾਨੂੰ? ਤੇ ਕਹਿੰਦਾ, ਆਹ ਦੇਖੋ ਤੁਸੀਂ, 40 ਫੁੱਟ ਉੱਚੀ ਕਹਿੰਦਾ ਅਲਮਾਰੀ ਆ, ਤਿਜੋਰੀ ਆ। ਮਹਾਰਾਜ ਮੁਸਕਰਾਏ, ਕਹਿੰਦੇ ਬਈ ਮਹਾਰਾਜ ਨੇ ਬਾਣੀ ਉਚਾਰਨ ਕੀਤੀ ਤੁਕ ਤੇ ਉਹ ਸੀਗੀ ਤੁਕ। ਮਹਾਰਾਜ ਨੇ ਤਾਂ ਅਲਮਾਰੀ ਨੂੰ ਦੇਖਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾਨਕੁ ਆਖੇ, ਵੀ ਗੁਰੂ ਨਾਨਕ ਕਹਿਣ ਲੱਗਿਆ, ਇਹਦਾ ਮਤਲਬ ਗੁਰੂ ਨਾਨਕ ਹੁਣ ਕਹਿਣ ਲੱਗਿਆ ਸੋਚ ਕੇ, ਨਾਨਕੁ ਆਖੈ ਰਾਹਿ ਪੈ ਚੱਲਣਾ, ਮਾਲ ਧਨੁ ਕਿਤ ਕੂ ਸੰਜਿਆਹੀ। ਕੌਰੂ ਕਹਿੰਦਾ, ਮਹਾਰਾਜ ਕੀ? ਮਹਾਰਾਜ ਫਿਰ ਬੋਲੇ ਕਿ ਨਾਨਕੁ ਆਖੈ ਰਾਹਿ ਪੈ ਚੱਲਣਾ, ਮਾਲ ਧਨੁ ਕਿਤ ਕੂ ਸੰਜਿਆਹੀ। ਬਾਲਾ ਮਰਦਾਨਾ ਕਹਿੰਦੇ, ਮਹਾਰਾਜ ਅਰਥ ਸਮਝਾਓ। ਕਹਿੰਦੇ, ਕੌਰੂ ਗੱਲ ਸੁਣ, ਤੇਰੇ ਬਾਪ ਨੇ 30-32 ਫੁੱਟ, ਤੂੰ 40-45 ਫੁੱਟ, ਏਦਾਂ ਉੱਚੀਆਂ ਕਰੀ ਜਾਂਦੇ ਹੋ ਇਮਾਰਤਾਂ, ਠੀਕ ਹੈ। ਪਰ ਤੈਨੂੰ ਇਹ ਪਤਾ, ਨਾਨਕੁ ਆਖੈ ਰਾਹਿ ਪੈ ਚੱਲਣਾ, ਵੀ ਜਿਹੜੇ ਰਾਹ ਤੇ ਅਸਲ 'ਚ ਜਾਣਾ ਵਾ, ਉਹ ਆ ਮੌਤ ਦਾ ਰਸਤਾ, ਕਿ ਸਭ ਦੀ ਮ੍ਰਿਤੂ ਹੋਣੀ, ਜਦ ਤੇਰੀ ਮ੍ਰਿਤੂ ਹੋ ਗਈ, ਮਾਲ ਧਨੁ ਕਿਤ ਕੂ ਸੰਜਿਆਹੀ, ਵੀ ਉਦੋਂ ਕਿੰਨੇ ਕੁ ਤੇਰੇ ਸਾਥੀ ਬਣ ਜਾਣਗੇ ਆ ਮਾਲ ਧਨ ਤੇਰੇ ਜਿਹੜੇ 40 ਫੁੱਟ ਉੱਚੀ ਤਿਜੋਰੀ 'ਚ ਰੱਖਿਆ। ਮੁਹੰਮਦ ਕੌਰੂ ਦੇ ਕੰਨਾਂ 'ਚੋਂ ਧੂੰਆਂ ਨਿਕਲ ਗਿਆ ਵੀ ਆ ਤੈਨੂੰ ਤੇਰੀ ਮਹਾਰਾਜ ਕਹਿੰਦੇ ਮੌਤ ਯਾਦ ਆ? ਇਹ ਦੁਨੀਆ ਦੇ ਅਮੀਰੋ, ਗਰੀਬ ਦਾ ਹੱਕ ਖਾਣ ਵਾਲਿਆਂ ਨੂੰ ਕਹਿਣਾ ਮੈਂ, ਅਮੀਰ ਚੰਗੇ ਵੀ ਨੇ, ਉਹਨਾਂ ਦੀ ਗੱਲ ਨਹੀਂ ਕਰਦਾ, ਕਿ ਤੁਹਾਨੂੰ ਆਪਣੀ ਮੌਤ ਯਾਦ ਆ? ਨਾਨਕੁ ਆਖੈ ਰਾਹਿ ਪੈ ਚੱਲਣਾ, ਤੁਹਾਨੂੰ ਇਹ ਗੱਲ ਯਾਦ ਆ ਵੀ ਗੁਰੂ ਨਾਨਕ ਪਾਤਸ਼ਾਹ ਦੀ, ਤੁਹਾਨੂੰ ਪਤਾ ਵੀ ਤੁਸੀਂ ਮਰਨਾ, ਤੇ ਫਿਰ ਤੁਹਾਡੀਆਂ ਕੋਠੀਆਂ ਕਾਰਾਂ ਇਹ ਕਿਸ ਕੰਮ ਆਉਣਗੀਆਂ? ਕੌਰੂ ਕਹਿੰਦਾ, ਹੱਥ ਜੋੜ ਕੇ ਕਹਿੰਦਾ, ਮਹਾਰਾਜ ਕੀ ਕਰੀਏ? ਕਹਿੰਦੇ, ਭਲਾ ਕਰ ਲੋਕਾਂ ਦਾ, ਤੇ ਜਿਹੜੀ ਪਰਜਾ ਨੂੰ ਤੂੰ ਡਰ ਦੇ ਨਾਲ ਗੁਲਾਮੀ ਦੀ ਜੰਜੀਰ 'ਚ ਬੰਨ੍ਹੀ ਫਿਰਦਾ ਨਾ, ਇਹਨੂੰ ਮੁਕਤ ਕਰਕੇ ਇਹਨਾਂ ਦਾ ਮਿੱਤਰ ਬਣ, ਸਹਾਇਕ ਬਣ। ਸੋ ਏਦਾਂ ਹੀ ਗੱਲ ਇਹ ਆ ਕਿ ਉਹ ਮਾਰਗ ਮਹਾਰਾਜ, ਉਹ ਕੌਰੂ ਸੀ ਉਸ ਟਾਈਮ, ਅੱਜ ਆਪਾਂ ਨੂੰ ਸ੍ਰੀ ਗੁਰੂ ਮਹਾਰਾਜ ਜੀ ਹਰ ਜਗ੍ਹਾ ਹਾਜ਼ਰ ਨਾਜ਼ਰ ਨੇ, ਉਪਦੇਸ਼ ਦਿੰਦੇ, ਤੁਹਾਨੂੰ ਪਤਾ ਵੀ ਬੰਦਿਆ ਤੂੰ ਮਰਨਾ, ਫਿਰ ਜਿਹੜੇ ਮਾੜੇ ਕੰਮ ਕਰਦਾ ਕਿਸ ਲਈ? ਸੋ ਤਿਆਗ ਕੇ ਇਹਨਾਂ ਗੱਲਾਂ ਨੂੰ, ਭਲਾਈ ਕਰੀਏ, ਕਿਸੇ ਗਰੀਬ ਦਾ ਸਹਾਰਾ ਬਣੀਏ, ਬਜ਼ੁਰਗਾਂ ਦੀ ਸੇਵਾ ਕਰੀਏ ਤੇ ਜਾਨਵਰਾਂ ਤੇ ਪਸ਼ੂਆਂ ਦੀ ਰੱਖਿਆ ਕਰੀਏ ਭਾਈ। ਸੋ ਫੇਰ ਹੀ ਕਿਤੇ ਜਾ ਕੇ ਮਹਾਰਾਜ ਦੀ ਖੁਸ਼ੀ ਦੇ ਪਾਤਰ ਬਣ ਸਕਦੇ।